ਆਪਾਂ ਇਹਦਾ ਖੁੱਡੀਆਂ ਵਾਲਾ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦਿੰਦੇ।
ਜਦੋਂ ਸਾਡਾ ਕੰਮ ਨਹੀਂ ਹੋਇਆਗਾ, ਅਸੀਂ ਦੁਬਾਰੇ ਪਿੰਡ 'ਚ ਕਿਵੇਂ ਆਉਣ ਦੇਵਾਂਗੇ? ਜੇ ਅਸੀਂ ਕਿਸੇ ਕੋਲੇ ਗੱਲ ਕਰੀ, ਸਾਡੀ ਕੋਈ ਗੱਲ ਦੀ ਸੁਣਵਾਈ ਨਹੀਂ ਹੋਈ। ਬਈ ਇਸ ਗੱਲ ਦਾ ਸਾਨੂੰ ਰੋਸ ਹੈ, ਅਸੀਂ ਇਹਨਾਂ ਦਾ ਪੋਲਿੰਗ ਨਹੀਂ ਪਿੰਡ ਦੇ ਵਿੱਚ ਲੱਗਣ ਦਿੰਦੇ।
ਹਜੇ ਵੀ ਰੋਸ ਬਹੁਤ ਜ਼ਿਆਦਾ ਹੈ ਜੀ ਪਿੰਡ ਦੇ ਵਿੱਚ। ਹਜੇ ਵੀ ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾ ਕੇ ਮਿਲਿਓ, ਨਹੀਂ ਫਿਰ ਨਹੀਂ ਬੂਥ ਲੱਗਣ ਦੇਵਾਂਗੇ। ਪੂਰਾ ਅਸਰ ਪਊਗਾ, ਬੂਥ ਨਹੀਂ ਲੱਗਣ ਦਿੰਦੇ ਫਿਰ ਅਸੀਂ।
ਜਿਹੜੇ ਉਹਨੇ ਪਿੰਡ ਦੇ ਨਾਲ ਸੀਗੇ ਬੰਦੇ ਜੀ, ਆਪਣਾ ਉਹਨਾਂ ਨੂੰ ਸੱਦਿਆ ਸੀ ਉਹਨੇ ਖੁੱਡੀਆਂ ਸਾਹਿਬ ਨੂੰ ਕੱਲ੍ਹ, ਉਹ ਬੰਦੇ ਵੀ ਸਾਡੇ ਨਾਲ ਆ, ਉਹਨਾਂ ਨੂੰ ਹਾਂ ਉਹ ਪਿੱਛੇ ਹਟ ਗਏ ਹੁਣ। ਹੋ ਸਕਦਾ ਸਾਡਾ ਵੈਰ ਕੱਢਦੇ ਹੁਣ ਉਹ। ਅਸੀਂ ਸਵਾਲ ਪੁੱਛੇ ਸੀ।
ਉਹ ਤਾਂ ਕਹਿੰਦੇ ਸਵਾਲ ਪੁੱਛੋ।
ਪੁੱਛੇ ਸੀ ਫਿਰ ਦੱਸੇ ਨਹੀਂ ਫਿਰ।
ਇਹ ਸਵਾਲ ਪੁੱਛਣ ਦਾ ਰਿਜ਼ਲਟ ਸਾਨੂੰ ਆਹ ਮਿਲ ਗਿਆ ਜੀ।
ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਸਾਡੇ ਗੜਿਆਂ ਨਾਲ ਕਣਕ ਮਾਰਤੀ, ਸਾਡੇ ਸ਼ਟਰਾਂ ਦਾ ਨੁਕਸਾਨ ਹੋ ਗਿਆ, ਸਾਡੀਆਂ ਕਾਰਾਂ ਦਾ ਨੁਕਸਾਨ ਹੋ ਗਿਆ, ਸਾਡੀਆਂ ਪਾਣੀ ਵਾਲੀਆਂ ਟੈਂਕੀਆਂ ਦਾ ਨੁਕਸਾਨ ਹੋ ਗਿਆ। ਕਿਹੜੀ ਚੀਜ਼ ਦਾ ਨੁਕਸਾਨ ਨਹੀਂ ਹੋਇਆਗਾ? ਇਹਨਾਂ ਨੇ ਆ ਕੇ ਸਾਡੀ ਸਾਰ ਨਹੀਂ ਲਈ।
ਅਸੀਂ ਉਹਨਾਂ ਨੂੰ ਕਿਹਾ ਸੀ ਸਾਡਾ ਪਿੰਡ ਆ ਕੇ ਵੇਂਹਦੇ, ਅਕਾਲੀ ਦਲ ਵਾਲੇ ਵੇਖ ਗਿਆ, ਕਾਂਗਰਸ ਵਾਲੇ ਵੇਖ ਗਿਆ, ਤੇ ਉਹ ਆਮ ਵਾਲੇ ਵੀ ਆ ਜਾਂਦੇ, ਵੇਖ ਜਾਂਦੇ ਸਾਡਾ ਖਰਾਬਾ। ਹੁਣ ਸਾਡਾ ਜ਼ੀਰੋ ਚ ਪਾਤਾ ਪਿੰਡ ਇਹਨਾਂ ਨੇ।
ਸਾਡੇ ਪਿੰਡ ਮੰਨ ਕੇ ਚੱਲ 100% ਨੁਕਸਾਨ ਹੋਇਆ ਸੀ। ਦੂਜੇ ਪਿੰਡਾਂ ਨੂੰ ਦੋਨਾਂ ਸਾਈਡਾਂ ਵਾਲਾ, ਦੋਨਾਂ ਤਿੰਨਾਂ ਪਿੰਡ ਸਾਈਡਾਂ ਨੂੰ 100% ਖਰਾਬੇ ਦੇ ਪਾਏ ਆ, ਸਾਨੂੰ ਰੱਖੀ ਵੀ 50% ਜੀ ਬੈਠੇ ਆ। ਮਾਮਲਾ ਮੈਨੂੰ ਜੀ ਦੂਜੇ 26 ਪਿੰਡਾਂ ਦਾ ਮੰਨ ਲਓ ਖਰਾਬਾ ਹੋਇਆ ਸੀ ਕਣਕ ਦਾ। 26 ਪਿੰਡਾਂ ਚੋਂ 22 ਪਿੰਡਾਂ ਨੂੰ ਮੰਨ ਲਓ ਪਿੰਡਾਂ ਨੂੰ ਪੈਸੇ ਮਨਜ਼ੂਰ ਕਰਤੇ, ਉਹਨਾਂ ਦੇ ਪੈਸੇ ਪਾਈ ਵੀ ਜਾਂਦੇ ਆ। ਸਾਡੇ ਪਿੰਡ ਦਾ ਪਹਿਲਾਂ ਗੱਲ ਸਾਡੇ ਲਿਸਟ ਹੀ ਨਹੀਂ ਬਣੀ, ਪਟਵਾਰੀ ਨੇ ਰਿਪੋਰਟ ਬਣਾਤੀ ਨਿੱਲ ਦੀ। ਉਦੋਂ ਬਾਅਦ ਅਸੀਂ ਮੰਨ ਕੇ ਚਲੋ ਦਬਾਅ ਬਣਾਇਆ, ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕਹਿਤਾ ਵੀ ਚਲ ਤੁਹਾਡਾ ਅਸੀਂ ਕਰਵਾ ਦਿੰਦੇ ਹਾਂ ਹੱਲ। ਚਲੋ ਡੀਸੀ ਸਾਹਿਬ ਨੂੰ ਭਰੋਸਾ ਦਿੱਤਾ, ਉਹਨਾਂ ਨੇ ਕਰਵਾ ਵੀ ਦਿੱਤਾ ਮਾੜਾ ਮੋਟਾ। ਚਲੋ ਉਹਨਾਂ ਨੇ ਕਹਿਤਾ, ਸਾਡੀ ਰਿਪੋਰਟ ਬਣ ਗਈ, ਪਿੰਡ 'ਚ ਗਏ, ਖੇਤੀਬਾੜੀ ਵਾਲੇ ਵੀ ਗਏ, ਪਟਵਾਰੀ ਸਾਹਿਬ ਵੀ ਗਏ, ਸਾਡੀ ਰਿਪੋਰਟ ਬਣ ਗਈ। ਰਿਪੋਰਟ ਬਣਨ ਤੋਂ ਬਾਅਦ ਸਾਡੇ 10, 20 ਬੰਦਿਆਂ ਦੇ ਉੱਥੇ ਸਾਈਨ ਵੀ ਹੋ ਗਏ ਵੀ ਇਹ ਸਹੀ ਹੈ, ਤੁਹਾਨੂੰ ਮਨਜ਼ੂਰ ਹੈ, ਅਸੀਂ ਕਿਹਾ ਸਾਨੂੰ ਮਨਜ਼ੂਰ ਹੈ। ਸਾਰਾ ਕੁਝ ਹੋਣ ਤੋਂ ਬਾਅਦ ਉਹ ਰਿਪੋਰਟ ਮੁੜ ਕੇ ਐਸਡੀਐਮ ਮੰਨ ਲਓ ਮੈਡਮ ਕੋਲੇ ਗਈ। ਐਸਡੀਐਮ ਮੈਡਮ ਕਹਿੰਦੀ ਜੇ ਫਾਰਮ ਲੱਗਣਗੇ। ਹੁਣ ਜੇ ਫਾਰਮ ਮੰਨ ਕੇ ਚੱਲੋ ਵੀ ਕਿਸੇ ਬੰਦੇ ਨੇ ਤਾਂ ਕਣਕ ਵੇਚੀ ਨਹੀਂ, ਉਹ ਜੇ ਫਾਰਮ ਕਿੱਥੋਂ ਲਿਆ ਕੇ ਦੇਊਗਾ? ਕਿਸੇ ਦੇ ਕਿਵੇਂ ਆ, ਕਿਸੇ ਦੇ ਮੰਨ ਲਓ ਜ਼ਮੀਨ ਹੈ, ਮੰਨ ਲਓ ਬਾਹਲੇ ਜਣਿਆਂ ਦੇ ਨਾਂ ਜੇ ਫਾਰਮ ਇੱਕ ਜਣੇ ਦੇ ਨਾਂ ਤੇ ਬਣਦਾ, ਉਹ ਕੰਮ ਉਲਝਣ ਵਾਲਾ ਸੀਗਾ ਸਾਡਾ, ਉਹ ਲੋਟ ਨਹੀਂ ਆਉਂਦਾ ਕੰਮ। ਫਿਰ ਅਸੀਂ ਅੱਜ ਫਿਰ ਡੀਸੀ ਸਾਹਿਬ ਨੂੰ ਇਸ ਸੰਬੰਧ 'ਚ ਹੀ ਮਿਲੇ ਸੀਗੇ। ਹੁਣ ਉਹਨਾਂ ਨੇ ਸਾਨੂੰ ਭਰੋਸਾ ਤਾਂ ਦਵਾਇਆ, ਪਰ ਹਜੇ ਤੱਕ ਗਾਂਹ ਪਤਾ ਲੱਗੂਗਾ ਕਿ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਜੇ ਫਾਰਮ ਨਹੀਂ ਲੈਂਦੇ ਤੇ ਆਹ ਇੰਨੇ ਬੰਦੇ ਖੜੇ ਆ, ਇਕੱਠ ਖੜਾ ਸਾਰਾ ਪੂਰਾ ਪਿੰਡ ਹੀ ਆ ਸਾਡਾ, ਤੇ ਇਹਨਾਂ ਦੇ ਸਾਹਮਣੇ ਕਿਹਾ ਵੀ ਅਸੀਂ ਮਤਲਬ ਮੁਆਵਜ਼ਾ ਪਵਾ ਦਿਆਂਗੇ, ਉਹੀ ਜਿਹੜੀ ਤੁਹਾਡੀ ਪਹਿਲਾਂ ਮੰਨ ਲਓ ਰਕਬਾ ਬਣਿਆ ਉਹਦੇ ਤੇ ਮੁਆਵਜ਼ਾ ਪਵਾ ਦਿਆਂਗੇ। ਸਾਡੇ ਲੋਕਾਂ ਦਾ ਥੋੜ੍ਹਾ ਸੁਬਾਹ ਇਕੱਠ ਹੋਇਆ ਸੀ ਪਿੰਡ ਬੁਰਜ ਮਹਿਮੇ 'ਚ, ਬਹੁਤ ਵੱਡਾ ਇਕੱਠ ਸੀਗਾ। ਉਹਦੇ 'ਚ ਵਿਰੋਧ ਇਹ ਸੀਗਾ ਵੀ ਆਪਾਂ ਇਹਦਾ ਖੁੱਡੀਆਂ ਵਾਲਾ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦਿੰਦੇ। ਉਹਦੇ ਨਾਲ ਵੀ ਚਲੋ ਪਿੰਡ 'ਚ ਦਫਾੜ ਵਾਲੀ ਗੱਲ ਹੁੰਦੀ ਸੀਗੀ ਤੇ ਇਸ ਕਰਕੇ ਡੀਸੀ ਸਾਹਿਬ ਨੇ ਕੇਰਾਂ ਸਾਨੂੰ ਭਰੋਸਾ ਦਿੱਤਾ। ਹੁਣ ਆਉਣ ਵਾਲੇ ਦਿਨਾਂ 'ਚ ਸਾਨੂੰ ਪਤਾ ਲੱਗ ਜੂਗਾ ਵੀ ਕੀ ਗੱਲਬਾਤ ਬਣਦੀ ਆ, ਮੁਆਵਜ਼ਾ ਪੈਂਦਾ ਜਾਂ ਨਹੀਂ ਪੈਂਦਾ। ਪਰ ਅਸੀਂ ਸਾਡੀ ਜੰਗ ਜਾਰੀ ਆ। ਆਹ ਸਾਰਾ ਪਿੰਡ ਆ, ਤੁਸੀਂ ਵੇਖ ਸਕਦੇ ਹੋ, ਵੀਡੀਓ ਬਣਾ ਲਓ ਇਹਨਾਂ ਦੀ, ਸਾਰਾ ਪਿੰਡ ਫਿਰਦਾ, ਅਸੀਂ ਸਾਰੇ ਮੰਨ ਲਓ ਜ਼ੋਰ ਲਾਈ ਜਾਂਦੇ ਆਪਦਾ। ਇਹ 1000 ਏਕੜ ਦਾ ਹੋਇਆ, ਪਰ ਪਤਾ ਨਹੀਂ ਮਤਲਬ ਕਿਹੜੀ ਗੱਲ ਤੋਂ ਛੱਡਤਾ ਵੀ ਇੱਧਰਲੇ ਪਾਸੇ ਬੱਲੂਆਣਾ ਪਿੰਡ ਹੈ, ਉਹ ਪਿੰਡ ਪੈ ਗਿਆ, ਦੂਜੇ ਪਾਸੇ ਮਹਿਮਾ ਭਗਵਾਨਾ ਪਿੰਡ ਆ, ਉਹ ਪਿੰਡ ਪੈ ਗਿਆ। ਵਿਚਾਲੇ ਹੁਣ ਆਪਣੇ ਕਿਹੜਾ ਪਿੰਡ ਤੇ ਛਤਰੀ ਲੱਗੀ ਸੀ, ਮਤਲਬ ਵਿਚਾਲੇ ਪਿੰਡ ਛੱਡਤਾ। ਪਰ ਕਾਰਨਾਂ ਦਾ ਸਾਨੂੰ ਹਜੇ ਨਹੀਂ ਪਤਾ ਲੱਗਿਆ। ਜ਼ਿਆਦਾਤਰ ਸਾਨੂੰ ਤਾਂ ਪਟਵਾਰੀ ਤੇ ਹੀ ਉਹ ਲੱਗਦਾ ਵੀ ਪਟਵਾਰੀ ਨੇ, ਅਸੀਂ ਪਟਵਾਰੀ ਨੂੰ ਮਿਲੇ ਵੀ ਸੀ ਜਦੋਂ ਗਰਦੌਰੀ ਕਰਦੇ ਫਿਰਦੇ, ਪਟਵਾਰੀ ਸਾਨੂੰ ਆਂਹਦਾ ਛਮਾਹੀ ਆ ਗਰਦੌਰੀ, ਛਮਾਹੀ ਆ, ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਸਾਨੂੰ ਐ ਨਹੀਂ ਪਤਾ ਵੀ ਇਹ ਪਟਵਾਰੀ ਦੀ ਕਾਰਗੁਜ਼ਾਰੀ ਆ ਕਿ ਸਾਡੇ ਅਫਸਰਾਂ ਦੀ ਕਰਕੇ ਖਾਲੀ ਘੇਰਾ ਘਰਾਈ ਕਰੀ ਸੀ ਸਾਡੇ ਨਾਲ, ਉਹ ਵੈਰ ਕੱਢੀ ਜਾਂਦੇ। ਸਾਨੂੰ ਇਸ ਗੱਲ ਦਾ ਹਜੇ ਪਤਾ ਨਹੀਂ ਲੱਗਿਆ। ਗਲਤੀ ਵੀ ਆ ਨਾ ਮਨਿੰਦਰ, ਜਿਹੜੇ ਗਲਤੀ ਵੀ ਆ, ਮੰਨ ਕੇ ਚਲੋ ਪਟਵਾਰੀ ਦੀ ਆ, ਖੇਤੀਬਾੜੀ ਦੀ, ਕਿਸੇ ਦੀ ਵੀ ਗਲਤੀ ਆ, ਭਾਵੇਂ ਕਿਸੇ ਦੀ ਵੀ ਗਲਤੀ ਆ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਹੁਣ ਤੁਸੀਂ ਐਂ ਲਾ ਲਓ ਵੀ ਅਸੀਂ ਰੋਜ਼ ਕੰਮ ਛੱਡ ਕੇ, ਸਾਨੂੰ 15 ਦਿਨ ਹੋ ਗਏ ਹੁਣ, 15-20 ਦਿਨ ਅਸੀਂ ਰੋਜ਼ ਇੱਥੇ ਹੀ ਤੁਰੇ ਫਿਰਦੇ ਆ, ਹੋਰ ਸਾਰੇ ਕੰਮ ਹੈ।
ਉੱਤੋਂ ਅਗਲਾ ਕਹਿੰਦਾ ਵਿਹਲੇ ਤੁਰੇ ਫਿਰਦੇ।
ਉੱਤੇ ਵਿਹਲੇ ਤੁਰੇ ਫਿਰਦੇ ਆ, ਗਰਮੀ ਦਾ ਮਹੀਨਾ, ਕੋਈ ਹਾਲ ਨਹੀਂਗਾ। ਜਿਹੜੇ ਤੇ ਵੀ ਕਾਰਵਾਈ ਬਣਦੀ, ਕਾਰਵਾਈ ਉਹ ਤੇ ਕਰਨੀ ਚਾਹੀਦੀ ਇਹਨਾਂ ਨੂੰ ਵੀ, ਭਾਵੇਂ ਕਿਸੇ ਤੇ ਵੀ ਬਣਦੀ ਆ, ਪਟਵਾਰੀ ਤੇ ਬਣਦੀ ਆ, ਖੇਤੀਬਾੜੀ ਵਾਲਿਆਂ ਤੇ ਬਣਦੀ ਆ, ਜਿਹਦੇ ਤੇ ਵੀ ਬਣਦੀ ਆ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਡੀਸੀ ਸਾਹਿਬ ਨੂੰ ਇਹ ਧਿਆਨ 'ਚ ਹੋਣੀ ਚਾਹੀਦੀ ਹੈ ਗੱਲ ਵੀ ਹਾਂ, ਉਹਨੇ ਕਿਸੇ ਨੇ ਤਾਂ ਨੁਕਸ ਪਾਇਆ ਹੀ ਆ, ਕਿਸੇ ਗੱਲ 'ਚ ਤਾਂ ਨੁਕਸ ਪਿਆ ਹੀ ਆ। ਪਾਸਿਆਂ ਵਾਲੇ ਸਾਰੇ ਪਿੰਡ ਪਾਤੇ, ਵਿਚਾਲੇ ਪਿੰਡ ਛੱਡਿਆ ਤੇ ਵਿਚਾਲੇ ਪਿੰਡ ਇਹ ਤਾਂ ਹੋ ਨਹੀਂ ਸਕਦਾ ਵੀ ਗੜੇ ਨਾ ਪਏ ਹੁਣ, ਗੜੇ ਤਾਂ ਵਿਚਾਲੇ ਪਿੰਡ ਦੇ ਹੀ ਪਏ ਆ ਨਾ।